ਪਰਿਵਾਰਾਂ ਦੀ ਜੋ ਦੁੱਖ ਦਾ ਲਹਿਰ, ਆਪਾਂ ਕਹਿ ਦਈਏ ਸੋਗ ਦਾ ਲਹਿਰ ਜੋ ਪਾਤੜਾਂ ਦੇ ਵਿੱਚ ਵਾਪਰਿਆ ਹੋਇਆ। ਸੋ ਆਪਣੇ ਵਿੱਚ ਇਸ ਟਾਈਮ ਕਰਨ ਸਿੰਘ ਡੀਟੀਓ ਵੀ ਸਪੈਸ਼ਲ ਤੌਰ ਤੇ ਦੁੱਖ ਦੇ ਵਿੱਚ ਸ਼ਰੀਕ ਹੋਣ ਲਈ ਪਹੁੰਚੇ ਨੇ। ਸੋ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜੋ ਇਸ ਟਾਈਮ ਜੋ ਦੋਨੋਂ ਪਰਿਵਾਰਾਂ ਦੇ ਵਿੱਚ ਦੁੱਖ ਦੀ ਘੜੀ ਵਾਪਰੀ ਉਹਦੇ ਲਈ।
ਦੇਖੋ ਜੀ, ਬਹੁਤ ਹੀ ਮਾੜੀ ਘਟਨਾ ਹੋਈ ਹੈ ਔਰ ਬੜੀ ਦੁਖਦਾਇਕ ਹੈ। ਔਰ ਉਸ ਤੋਂ ਵੀ ਉੱਪਰ ਜਦ ਕਿਸੇ ਵੀ ਪਰਿਵਾਰ ਦੇ ਜਿਹੜੀ ਕੋਈ ਰੋਟੀ ਕਮਾਉਣ ਵਾਲਾ ਇੱਕੋ ਇੱਕ ਜਿਹੜਾ ਵਿਅਕਤੀ ਹੈ, ਉਹ ਜੇ ਇਸ ਦੁਨੀਆ ਤੋਂ ਚਲੀ ਜਾਵੇ ਤਾਂ ਫਿਰ ਜਿਹੜੀ ਇਹ ਸਰਕਾਰ ਜਿਹੜੇ ਵੱਡੇ ਵੱਡੇ ਵਾਅਦੇ ਕਰ ਰਹੀ ਸੀ ਔਰ ਜਿਹੜੇ ਇਹ ਐਡੀਆਂ ਡੀਂਗਾਂ ਮਾਰ ਰਹੀ ਸੀ, 4 ਦਿਨ ਹੋ ਗਏ ਆ ਕੇ ਪਤਾ ਵੀ ਨਹੀਂ ਲਿਆ ਇਹਨਾਂ ਨੇ। ਅੱਜ ਉਹ ਸਮਾਂ ਹੈ ਕਿ ਇਹ ਇੱਥੇ ਆ ਕੇ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਦੀ ਯੋਗਤਾ ਦੇ ਮੁਤਾਬਕ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਕੇ ਦੇਣ, ਇਹਨਾਂ ਨੂੰ ਕੋਈ ਮੁਆਵਜ਼ਾ ਦੇਣ। ਅੱਗੇ ਇੰਨੀਆਂ ਜਦ ਦੁਰਘਟਨਾ ਹੁੰਦੀਆਂ ਨੇ, ਨਾਲ ਦੀ ਨਾਲ 8-10 ਘੰਟੇ ਦੇ ਵਿੱਚ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਨੇ ਉਹ ਮੁਆਵਜ਼ੇ ਦਾ ਐਲਾਨ ਕਰਦੇ ਨੇ। ਤੇ ਐਡੀ ਵੱਡੀ ਇੱਥੇ ਦੁਰਘਟਨਾ ਹੋਈ ਆ, ਕਤਲ ਹੋਇਆ, ਉਹ ਕੋਈ ਖੁਦਕੁਸ਼ੀ ਨਹੀਂ ਹੋਈ ਹੈ, ਉਹਨਾਂ ਨੂੰ ਮਰਨ ਲਈ ਮਜਬੂਰ ਕੀਤਾ ਗਿਆ ਹੈ। ਉਹ ਜੇ ਹੁਣ ਮਜਬੂਰ ਕਰਤਾ ਉਹਨਾਂ ਨੂੰ ਮਰਨ ਲਈ, ਤਾਂ ਉਹਨਾਂ ਨੂੰ ਹੁਣ ਉਹਨਾਂ ਨੂੰ ਕੋਈ ਉਹਨਾਂ ਦੇ ਮੁੜ ਵਸੇਵੇਂ ਦਾ, ਪਰਿਵਾਰਾਂ ਦੇ ਦਾ ਪ੍ਰਬੰਧ ਕਰਨ ਲਈ ਇਹ ਗੁੰਗੀ ਬੋਲੀ ਸਰਕਾਰ ਨੂੰ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ।
ਬਿਲਕੁਲ ਹੀ ਜੋ ਪਰਿਵਾਰ ਕਹਿੰਦੀ ਹੈ ਜੀ ਖਤਮ ਹੋ ਗਿਆ।
ਦੇਖੋ ਨਾ ਜੀ, ਹੁਣ ਉਹ ਮਾਤਾ ਜੀ ਦੀ ਵੀ ਚਾਲੇ ਪਾ ਗਏ ਇਸ ਸੰਸਾਰ ਤੋਂ। ਉਹ ਇਸੇ ਤਰੀਕੇ ਨਾਲ ਹੈ ਨਾ ਜੀ, ਜਦ ਪਤਾ ਲੱਗਦਾ ਕਿਸੇ ਮਾਤਾ ਨੂੰ, ਕਿਸੇ ਭੈਣ ਨੂੰ, ਕਿਸੇ ਬਜ਼ੁਰਗ ਮਾਤਾ ਨੂੰ ਵੀ ਭਾਈ ਜਿਹੜਾ ਮੇਰੇ ਸਿਰ ਦੇ ਉੱਪਰ ਕੋਈ ਰੋਟੀ ਕਮਾਉਣ ਵਾਲਾ ਇਕੱਲਾ ਹੀ ਇਕੱਲਾ ਜੀ ਸੀਗਾ ਵੀ ਉਹ ਵੀ ਚਲਿਆ ਗਿਆ। ਤੇ ਹੁਣ ਇਹ ਸਦਮਾ, ਤਾਂ ਹੀ ਤਾਂ ਮੈਂ ਇਹ ਬੇਨਤੀ ਕਰ ਰਿਹਾ ਤੁਹਾਡੇ ਆਪ ਮਾਧਿਅਮ ਰਾਹੀਂ ਬਈ ਜੇ ਤੁਹਾਡੇ ਜਿਵੇਂ ਜਿਵੇਂ ਤੁਸੀਂ ਵਾਅਦੇ ਕਰਕੇ ਸਰਕਾਰ ਬਣਾਈ ਸੀ, ਜਿਵੇਂ ਜਿਵੇਂ ਵਾਅਦੇ ਕਰਕੇ ਤੁਸੀਂ ਲੋਕਾਂ ਨੂੰ ਭੁਲੋ ਕੇ ਇੱਥੇ ਤੁਸੀਂ ਜਿਹੜਾ ਇਹ ਪੰਜਾਬ ਦੇ ਉੱਪਰ ਸੱਤਾ ਤੇ ਕਾਬਜ਼ ਹੋਏ ਹੋ, ਅੱਜ ਤੁਹਾਡਾ ਸਮਾਂ ਹੈ, ਆ ਕੇ ਤੁਸੀਂ ਨੌਕਰੀ ਦਾ ਪ੍ਰਬੰਧ ਉਰੇ ਆ ਕੇ ਐਲਾਨ ਕਰਕੇ ਜਾਓ। ਇੰਨੀ ਗਰਮੀ 'ਚ ਤੇ ਸਾਰੇ ਹਾਲਾਤਾਂ 'ਚ ਇੱਥੇ ਸਾਰਾ ਇਲਾਕਾ ਬੈਠਾ ਹੈ, ਤੁਹਾਡਾ ਇੱਥੋਂ ਚੁਣ ਕੇ ਇੱਕ ਐਮਐਲਏ ਚੁਣ ਕੇ ਜਾਂਦਾ ਇਸ ਇਲਾਕੇ 'ਚੋਂ, ਤੁਸੀਂ ਆ ਕੇ ਇੱਥੇ ਸਾਰ ਲਓ। ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਨਾਲੋਂ ਵੀ ਜਿਹੜਾ ਹੈਗਾ ਉਹ ਤਾਂ ਹੋਣਾ ਹੀ ਹੋਣਾ ਕਾਨੂੰਨ ਵਾਲਾ, ਜਿਹੜਾ ਹੈਗਾ ਮੁਆਵਜ਼ਾ ਦੇ ਕੇ ਸਰਕਾਰੀ ਨੌਕਰੀ ਦਾ ਪ੍ਰਬੰਧ ਕਰਨਾ ਚਾਹੀਦਾ ਦੋਨੋਂ ਜੀਆਂ ਨੂੰ, ਤਾਂ ਕਿ ਉਹਨਾਂ ਦਾ ਚੁੱਲ੍ਹਾ ਚੌਂਕਾ।
ਜੇ ਉਹਨਾਂ ਨੇ ਜੇ ਐਮਸੀ ਸਾਹਿਬ ਉਹਨਾਂ ਨੇ ਵਧੀਆ ਕੀ ਕੀਤੀ, ਉਹਦੇ ਉੱਪਰ ਜ਼ਿਆਦਾ ਤਸ਼ੱਦਦ ਕੀਤਾ ਤਾਂ ਮਰਨ ਨੂੰ ਕੀਤਾ ਕੀ ਕਰਦਾ ਹੈ।
ਸਭ ਤੋਂ ਪਹਿਲਾਂ ਮੈਂ ਮੇਰੇ ਨਗਰ ਦਾ ਧੰਨਵਾਦ ਕਰਦਾ। ਬਾਅਦ।
ਮੌਕਾ ਹੈ ਕਿ ਪੁਲਿਸ ਵਰਦੀ ਦੇ ਵਿੱਚ ਇੱਕ ਦਰਿੰਦੇ ਨੇ ਇੰਨਾ ਜ਼ੁਲਮ ਕੀਤਾ ਕਿ ਸਾਡੇ ਦੋ ਨੌਜਵਾਨ ਬੱਚੇ ਆਪਣੀ ਜਾਨ ਤੋਂ ਉਹਨਾਂ ਨੂੰ ਹੱਥ ਧੋਣੇ ਪਏ। ਇਹ ਬਹੁਤ ਦੁਖਦਾਇਕ ਆ ਮੇਰੇ ਵੀਰੋ। ਅਸੀਂ ਕੱਲ੍ਹ ਵੀ ਕਿਹਾ ਸੀ, ਅਸੀਂ ਇਹ ਬੇਨਤੀ ਕੀਤੀ ਸੀ ਸਾਰੇ ਨਗਰ ਨੂੰ ਕਿ ਕਿੱਡਾ ਬੇਸ਼ਰਮ ਹੈ ਸਾਡਾ ਸਿਵਲ ਪ੍ਰਸ਼ਾਸਨ, ਕਿੰਨਾ ਬੇਸ਼ਰਮ ਹੈ ਸਾਡਾ ਪੁਲਿਸ ਪ੍ਰਸ਼ਾਸਨ ਕਿ ਅਜੇ ਤੱਕ ਨਾ ਪੁਲਿਸ ਪ੍ਰਸ਼ਾਸਨ ਨੇ ਨਾ ਸਿਵਲ ਪ੍ਰਸ਼ਾਸਨ ਨੇ ਪਰਿਵਾਰ ਨਾਲ ਰਾਬਤਾ ਸਾਧਣ ਦੀ ਕੋਸ਼ਿਸ਼ ਨਹੀਂ ਕੀਤੀ, ਪਰਿਵਾਰ ਦੇ ਦੁੱਖ ਵੰਡਣ ਦੀ ਕੋਸ਼ਿਸ਼ ਨਹੀਂ ਕੀਤੀ, ਪਰਿਵਾਰ ਕੋਲ ਆ ਕੇ ਬੈਠੇ ਨਹੀਂ ਤਾਂ ਕਿ ਪਰਿਵਾਰ ਦੇ ਹਿਰਦੇ ਥੋੜ੍ਹੇ ਬਹੁਤੇ ਠੰਡੇ ਹੋਣ।
ਸੋ ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਦੇਖ ਸਕਦੇ ਹੋ, ਦਲਵਾਰਾ ਸਿੰਘ ਬੰਨਵਾਲਾ ਵੀ ਇਸ ਦੋਨੋਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਲਈ ਸ਼ਾਮਿਲ ਹੋਏ ਨੇ।
ਇਹ ਤੋਂ ਵੱਧ ਦੁਖਦਾਇਕ ਜਿਹੜੀ ਗੱਲ ਆ ਮੇਰੇ ਵੀਰੋ, ਉਹ ਕੋਈ ਨਹੀਂ ਹੋ ਸਕਦੀ। ਸਾਡੇ ਕੋਲ, ਸਾਡੇ ਸੀਨੀਅਰ ਆਗੂਆਂ ਸਾਹਿਬ ਕੋਲ ਕੁਝ ਇਨਫੋਰਮੇਸ਼ਨ ਹੈ, ਉਹ ਅਸੀਂ ਇੱਥੇ ਪਬਲਿਕ ਦੇ ਵਿੱਚ ਸਾਂਝੀ ਨਹੀਂ ਕਰ ਸਕਦੇ। ਅਸੀਂ ਪਰਿਵਾਰ ਦੇ ਨਾਲ ਮਿਲ ਕੇ, ਸੰਘਰਸ਼ ਕਮੇਟੀ ਨਾਲ ਮਿਲ ਕੇ ਉਹਨਾਂ ਨਾਲ ਇਹ ਗੱਲ ਸਾਂਝੀ ਕਰਕੇ ਉਹਨਾਂ ਨੂੰ ਕੁਝ ਸਬੂਤ ਦੇਣੇ ਚਾਹਾਂਗੇ। ਅਸੀਂ ਉਹਨਾਂ ਨਾਲ ਹੁਣ ਗੱਲ ਕਰਾਂਗੇ ਤੋਂ ਬਾਅਦ। ਸੋ ਵੀਰੋ, ਇਸ ਦੁੱਖ ਦੀ ਘੜੀ ਦੇ ਵਿੱਚ ਭਾਸ਼ਣਬਾਜ਼ੀ ਜਾਂ ਪਾਰਟੀਬਾਜ਼ੀ ਵਾਲੀ ਕੋਈ ਗੱਲ ਨਹੀਂ। ਅਸੀਂ ਇਸ ਦੁੱਖ ਦੇ ਵਿੱਚ, ਮੈਂ ਕਿਉਂਕਿ ਮੇਰਾ ਪਿੰਡ ਬੰਨਵਾਲਾ, ਮੇਰਾ ਪਰਿਵਾਰ ਹੈ ਇਹ, ਨਾਲ ਅਸੀਂ ਹਮੇਸ਼ਾ ਇਕੱਠੇ ਰਹਿੰਦੇ ਹਾਂ। ਅਸੀਂ ਸਾਰੀ ਪਾਰਟੀ ਇਸ ਸੰਘਰਸ਼ ਦੇ ਵਿੱਚ ਸਾਡੇ ਨਾਲ ਹਾਜ਼ਰ ਹੈ। ਕੱਲ੍ਹ ਵੀ ਸਾਰਾ ਦਿਨ ਹਾਜ਼ਰ ਸੀ, ਅੱਜ ਵੀ ਹਾਜ਼ਰ ਹਾਂ। ਜਿੰਨਾ ਚਿਰ ਮੇਰੇ ਨਾਲ ਵਜ਼ੀਰ, ਮੇਰੇ ਸਤਿਕਾਰਯੋਗ ਵੀਰਾਂ ਨੂੰ ਇਨਸਾਫ ਨਹੀਂ ਮਿਲਦਾ, ਅੰਤ ਤੱਕ ਇਨਸਾਫ ਨਹੀਂ ਮਿਲਦਾ, ਅਸੀਂ ਨਾਲ ਖੜਾਂਗੇ। ਅਸੀਂ ਤੁਹਾਡੇ ਨਾਲ ਆ, ਤੁਹਾਡੇ ਦੁੱਖ ਦੇ ਵਿੱਚ ਸ਼ਰੀਕ ਆ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਵੀ ਕਰਦੇ ਹਾਂ ਕਿ ਇਹਨਾਂ ਦੇ ਪਰਿਵਾਰਾਂ ਨੂੰ ਐਡਾ ਵੱਡਾ ਭਾਣਾ, ਐਡਾ ਵੱਡਾ ਦੁੱਖ ਝੱਲਣ ਦਾ ਜਿਹੜਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਗਾ ਦੋ ਵਿਅਕਤੀਆਂ ਵੱਲੋਂ, ਜਿਹੜਾ ਡਰਾਈਵਰ ਸੀਗੇ ਟਰੱਕ 'ਤੇ ਲੱਗੇ ਹੋਏ, ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ ਸੀ।
ਜੀ।
ਸੋਸ਼ਲ ਮੀਡੀਆ 'ਤੇ ਉਹਨਾਂ ਨੇ ਪਹਿਲਾਂ ਪਾਇਆ ਸੀ, ਉਸ ਤੋਂ ਬਾਅਦ ਸੁਸਾਈਡ ਕੀਤਾ ਸੀ।
ਜੀ।
ਉਸ ਦੇ ਸੰਬੰਧ ਵਿੱਚ ਅਸੀਂ ਜਿਹੜੀ FIR number 169 ਡੇਟਡ 25/7/25 ਦਰਜ ਰਜਿਸਟਰ ਕਰ ਲਈ ਹੈ ਅਤੇ ਇਹ ਅਸੀਂ ਪੰਜ ਦੋਸ਼ੀਆਂ ਦੇ ਖਿਲਾਫ FIR ਜਿਹੜੀ ਦਰਜ ਰਜਿਸਟਰ ਕੀਤੀ ਹੈ, ਜਿਹਦੇ ਵਿੱਚ ਲਖਵਿੰਦਰ ਸਿੰਘ ਏਲੀਅਸ ਲੱਖਾ ਹਰਿਆਊ ਖੁਰਦ ਤੋਂ, ਦੇਸਾ ਲਾੜ ਬੰਜਾਰੇ ਤੋਂ, ਲਖਵਿੰਦਰ ਸਿੰਘ ਏਲੀਅਸ ਪਾਲ ਹਰਿਆਊ ਕਲਾਂ ਤੋਂ ਅਤੇ ਦੋ ਵਿਅਕਤੀ ਨਾਮ ਮਾਲੂਮ ਜਿਹੜੇ ਨੇ ਪਾਏ ਨੇ।
ਜੀ। ਜੀ।
ਟੋਟਲ ਪੰਜ ਬੰਦਿਆਂ 'ਤੇ ਪਰਚਾ ਦਰਜ ਰਜਿਸਟਰ ਅਸੀਂ ਕਰ ਲਿਆ ਹੈ।
ਜੀ ਹਾਂ।
ਸਾਡੇ ਵੱਲੋਂ ਤਿੰਨ ਟੀਮਾਂ ਤਿਆਰ ਕਰਕੇ ਜਿਹੜੀਆਂ ਵੱਖੋ ਵੱਖਰੇ ਏਰੀਏ 'ਚ ਭੇਜੀਆਂ ਗਈਆਂ ਨੇ ਤਾਂ ਜੋ ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਸਕੀਏ।
ਜੀ। ਵਗੈਰਾ ਲੱਗਿਆ ਪਤਾ ਉਹਦਾ?
ਇਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਨਹੀਂ ਕੋਈ ਮਿਲਿਆ, ਘਰਾਂ 'ਚ ਲੋਕ ਲੱਗੇ ਹੋਏ ਨੇ, ਇਹ ਆਪਦੇ ਪਰਿਵਾਰ ਸਮੇਤ ਹੀ ਭੱਜ ਗਏ ਨੇ। ਅਸੀਂ ਜਿਹੜੇ ਮੋਹਾਲੀ ਵਿਖੇ ਮੁਲਾਜ਼ਮ ਲੱਗਿਆ ਹੋਇਆ ਥਰਡ ਕਮਾਂਡੋ 'ਚ ਅਤੇ ਉੱਥੋਂ ਇਹ ਐਬਸੈਂਟ ਚੱਲਿਆ।
ਜੀ।
ਧਰਨਾ ਦੇ ਰਹੇ ਨੇ ਹੁਣ।
ਮੇਰੇ ਵੱਲੋਂ ਧਰਨਾਕਾਰੀਆਂ ਨੂੰ ਇਹੀ ਵਿਸ਼ਵਾਸ ਹੈ ਦਵਾਇਆ ਜਾ ਰਿਹਾ ਹੈ ਵੀ ਇਹ ਦੋਸ਼ੀਆਂ ਨੂੰ ਅਸੀਂ ਬਖਸ਼ਾਂਗੇ ਨਹੀਂ, ਇਹਨਾਂ ਨੂੰ ਅਰੈਸਟ ਕਰਕੇ ਅਸੀਂ ਜੇਲ੍ਹ ਭੇਜਾਂਗੇ।
ਸੋ ਤੁਸੀਂ ਇਸ ਟਾਈਮ ਦੀਆਂ ਤਸਵੀਰਾਂ ਦੇਖ ਸਕਦੇ ਹੋ, ਡੀਟੀਓ ਕਰਨ ਸਿੰਘ ਵੀ ਜੋ ਇਸ ਧਰਨੇ ਤੇ ਸ਼ਾਮਿਲ ਹੋਏ ਨੇ। ਸੋ ਆਪਾਂ ਕਹਿੰਦੇ ਨਰੈਣ ਸਿੰਘ ਨਰਸੋਤ ਵੀ ਇੱਥੇ ਅੱਜ ਸ਼ਾਮਿਲ ਹੋਏ ਨੇ, ਜੋ ਮਹਾਰਾਣੀ ਪ੍ਰਨੀਤ ਕੌਰ ਦੀ ਬੇਟੀ ਵੀ ਜੋ ਅੱਜ ਇੱਥੇ ਸ਼ਾਮਿਲ ਹੋਏ ਨੇ, ਜੋ ਇਸ ਦੋਨੋਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਵਾਸਤੇ ਅੱਜ ਇਸ ਧਰਨੇ ਦੇ ਵਿੱਚ ਸ਼ਾਮਿਲ ਹੋਏ ਨੇ।